ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ CITY HULCHAL ਤੇ ਮੈਂ ਤੁਹਾਡੇ ਨਾਲ ਅਸ਼ੋਕ ਚੋਪੜਾ। ਪਟਿਆਲਾ ਪਟਿਆਲਾ ਪੁਲਿਸ ਨੇ ਇੱਕ ਚੋਰ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਚੋਰੀ ਦੇ ਨੌ ਮੋਟਰਸਾਈਕਲ ਬਰਾਮਦ ਕਰਨ 'ਚ ਸਫਲਤਾ ਪ੍ਰਾਪਤ ਕੀਤੀ ਹੈ, ਜਿਹਦੀ ਜਾਣਕਾਰੀ ਖੁਦ ਡੀਐਸਪੀ ਪਟਿਆਲਾ ਸਿਟੀ ਸਤਨਾਮ ਸਿੰਘ ਨੇ ਪ੍ਰੈਸ ਵਾਰਤਾ ਕੇ ਦੌਰਾਨ ਦਿੱਤੀ। ਡੀਐਸਪੀ ਸਿਟੀ ਪਟਿਆਲਾ ਸਤਨਾਮ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਚੋਰਾਂ ਨੇ ਜ਼ਿਆਦਾਤਰ ਮੋਟਰਸਾਈਕਲ ਰਜਿੰਦਰਾ ਹਸਪੀਟਲ ਅਤੇ ਲੀਲਾ ਚੌਂਕ ਇਲਾਕੇ ਤੋਂ ਚੋਰੀ ਕੀਤੇ ਸੀਗੇ। ਉਹਨਾਂ ਦੱਸਿਆ ਕਿ ਗ੍ਰਿਫਤਾਰ ਦੋਨਾਂ ਚੋਰਾਂ ਤੇ ਪਹਿਲਾਂ ਵੀ ਨਸ਼ਾ ਤਸਕਰੀ ਦੇ ਮਾਮਲੇ ਦਰਜ ਹਨ ਅਤੇ ਹੁਣ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਸਖਤੀ ਨਾਲ ਪੁੱਛਤਾਛ ਕੀਤੀ ਜਾਣੀ ਹੈ ਕਿ ਇਸ ਗਰੋਹ 'ਚ ਹੋਰ ਕਿੰਨੇ ਲੋਕ ਸ਼ਾਮਿਲ ਹੈ। ਕੀ ਕਿਹਾ ਡੀਐਸਪੀ ਪਟਿਆਲਾ ਸਿਟੀ ਸਤਨਾਮ ਸਿੰਘ ਨੇ, ਆਓ ਸੁਣਾਉਂਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀ ਸਿਟੀ ਸਾਹਿਬ ਪਟਿਆਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਸਿਟੀ ਵਨ ਸਰਕਲ 'ਚ ਮੋਟਰਸਾਈਕਲ ਚੋਰੀ ਦੀਆਂ ਕਾਫੀ ਵਾਰਦਾਤਾਂ ਹੋ ਰਹੀਆਂ ਸੀ, ਜਿਸ ਸਬੰਧ 'ਚ ਜਿਸ ਸਬੰਧ 'ਚ ਸਪੈਸ਼ਲ ਸਪੈਸ਼ਲ ਟੀਮ ਲਗਾਈ ਗਈ ਸੀ। ਪਹਿਲਾਂ ਵੀ ਲਾਹੌਰੀ ਗੇਟ ਲਾਹੌਰੀ ਗੇਟ ਏਰੀਏ 'ਚ ਪਹਿਲਾਂ ਤੇਈ ਮੋਟਰਸਾਈਕਲ ਐਸਐਚਓ ਲਾਹੌਰੀ ਗੇਟ ਵੱਲੋਂ ਰਿਕਵਰ ਕੀਤੇ ਗਏ ਨੇ ਤੇ ਹੁਣ ਇੰਸਪੈਕਟਰ ਰਮਨਦੀਪ ਸਿੰਘ ਬਰਾੜ ਤੇ ਏਐਸਆਈ ਰਣਜੀਤ ਸਿੰਘ ਇੰਚਾਰਜ ਮਾਡਲ ਟਾਊਨ, ਇਹਨਾਂ ਦੀ ਟੀਮ ਨੇ ਕਾਫੀ ਵਧੀਆ ਕਾਰਜਕਾਰੀ, ਪਹਿਲਾਂ ਵੀ ਰਣਜੀਤ ਸਿੰਘ ਦੀ ਕਾਰਜਕਾਰੀ ਅੱਗੇ ਆਪਾਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਦੇ ਰਹੇ ਹਾਂ, ਇਹਨਾਂ ਨੇ ਕਾਫੀ ਮੋਟਰਸਾਈਕਲ ਫੜੇ ਨੇ ਚੋਰੀ ਦੇ। ਹੁਣ ਅੱਜ ਨੌ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ, ਇਹਨਾਂ ਨੇ ਦੋ ਦੋਸ਼ੀ ਫੜੇ ਨੇ। ਜਿਹੜੇ ਦੋਏ ਦੋਸ਼ੀ ਨੇ ਇਹ, ਇਹਨਾਂ ਚੋਂ ਇੱਕ ਦੋਸ਼ੀ ਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ, ਇੱਕ ਜੁਲਕਾ ਏਰੀਆ ਦਾ ਰਹਿਣ ਵਾਲਾ, ਇੱਕ ਨਾਭਾ ਏਰੀਆ ਦਾ ਰਹਿਣ ਵਾਲਾ। ਇਹ ਇਹਨਾਂ ਨੇ ਮੋਟਰਸਾਈਕਲ ਚੋਰੀ ਰਜਿੰਦਰਾ ਹਸਪਤਾਲ ਤੇ ਲੀਲਾ ਭਵਨ ਏਰੀਏ ਚੋਂ ਜ਼ਿਆਦਾ ਜ਼ਿਆਦਾਤਰ ਕੀਤੇ ਸੀ। ਮੋਟਰਸਾਈਕਲ ਜਿਹੜੇ ਬਰਾਮਦ ਹੋਏ ਨੇ ਉਹਨਾਂ ਦੀ ਤੁਹਾਨੂੰ ਲਿਸਟ ਦੇਤੀ ਹੈ। ਇਹ ਪਹਿਲਾਂ ਮੁਖਬਰੀ ਦੇ ਆਧਾਰ ਤੇ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਗਿਆ, ਫਿਰ ਉਸ ਤੋਂ ਬਾਅਦ ਫਰਦਰ ਫਰਦ ਬਿਆਨ ਇਨਕਸ਼ਾਫ ਦੇ ਆਧਾਰ ਤੇ ਤੇ ਹੋਰ ਬਰਾਮਦਗੀ ਅੱਠ ਵਹੀਕਲ ਹੋਰ ਰਿਕਵਰ ਹੋਏ ਨੇ, ਜਿਨ੍ਹਾਂ 'ਚ ਇੱਕ ਐਕਟਿਵਾ ਹੈ ਤੇ ਸੱਤ ਮੋਟਰਸਾਈਕਲ ਨੇ। ਕੁੱਲ ਅੱਠ ਮੋਟਰਸਾਈਕਲ ਤੇ ਇੱਕ ਐਕਟਿਵਾ, ਨੌ ਵਹੀਕਲ ਨੇ ਚੋਰੀ ਦੇ।
ਕਦੋਂ ਤੋਂ ਐਕਟਿਵ ਸੀ ਤੇ ਕਿੰਨੇ ਵਾਰਦਾਤਾਂ ਕਰ ਚੁੱਕੇ ਨੇ ਜੀ?
ਇਹ ਤਾਂ ਹੁਣ ਰਿਮਾਂਡ ਇਹਨਾਂ ਦਾ ਰਿਮਾਂਡ ਚੱਲ ਰਿਹਾ ਜੀ, ਪੁਲਿਸ ਰਿਮਾਂਡ ਹਾਸਲ ਕੀਤਾ ਹੋਇਆ, ਜਿਸ ਸੰਬੰਧ ਚ ਅੱਗੇ ਤਫਤੀਸ਼ ਜਾਰੀ ਹੈ। ਹੁਣ ਤੱਕ ਦੀ ਜਿਹੜੀ ਰਿਕਵਰੀ ਉਹ ਤੁਹਾਨੂੰ ਦੱਸਤਾ, ਅੱਗੇ ਵੀ ਇਹਨਾਂ ਤੋਂ ਹੋਰ ਬਰਾਮਦਗੀ ਹੋਣ ਦੀ ਉਮੀਦ ਹੈ ਜੀ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਇਹਨਾਂ ਦਾ ਰਿਮਾਂਡ ਅੱਜ ਇੱਕ ਵਾਰ ਪੇਸ਼ ਕਰਕੇ ਦੁਬਾਰਾ ਫੇਰ ਲੈਣਾ ਜੀ ਰਿਮਾਂਡ, ਪਹਿਲਾਂ ਦੋ ਦਿਨ ਦਾ ਲਿਆ।
ਕੋਈ ਸਪੌਟ ਸੀਗੇ ਜੀ ਜਿੱਥੋਂ ਇਹ ਚੁੱਕਦੇ ਸੀ ਬਾਹਰ?
ਲੀਲਾ ਭਵਨ ਚੌਂਕ ਤੇ ਮੇਨਲੀ ਰਜਿੰਦਰਾ ਹਸਪੀਟਲ।
ਅੱਗੇ ਕੀ ਕਰਦੇ ਸਰ ਮੋਟਰਸਾਈਕਲਾਂ ਦੀ?
ਮੋਟਰਸਾਈਕਲ ਦਾ ਇਹਨਾਂ ਦਾ ਹਾਲ ਦੀ ਘੜੀ ਤਾਂ ਮਤਲਬ ਲੋਕਾਂ ਨੂੰ ਗਹਿਣੇ ਦੇਣ ਦਾ ਹੀ, ਗਹਿਣੇ ਲੋਕਾਂ ਤੋਂ ਕੁਛ ਘੱਟ ਅਮਾਉਂਟ ਲੈ ਕੇ ਉਹਨਾਂ ਨੂੰ ਮੋਟਰਸਾਈਕਲ ਦੇ ਦਿੰਦੇ ਸੀ।
ਸਰ, ਇਹ ਪਤਾ ਲੱਗੇ ਜੀ ਗਹਿਣੇ ਕਿਵੇਂ ਦੇ ਰਹੇ ਨੇ? ਕੋਈ ਕਾਗਜ਼ ਤਿਆਰ ਕਰ ਕੋਈ ਐਫੀਡੈਵਿਟ?
ਕਾਗਜ਼ ਪੱਤਰ ਉਹਨਾਂ ਨੂੰ ਇਹ ਲਾਰਾ ਲਾ ਦਿੰਦੇ ਸੀ, ਮਤਲਬ ਅਨਪੜ੍ਹ ਲੋਕ ਨੇ ਜਾਂ ਗਰੀਬ ਜਨਤਾ ਨੂੰ ਵੀ ਮੋਟਰ ਉਹ ਲਾਰਾ ਲਾ ਦਿੰਦੇ ਸੀ ਵੀ ਤੁਹਾਨੂੰ ਕਾਗਜ਼ ਦੇ ਦਾਂਗੇ ਤੇ ਕੁਛ ਉਹਨਾਂ ਤੋਂ ਪੈਸੇ ਲੈ ਲੈਂਦੇ ਸੀ।
ਉਹਨਾਂ ਨੂੰ ਵੀ ਕੋਈ ਕੰਪਲੇਂਟੈਂਟ ਬਣਾਇਆ ਸਰ ਜਿਨ੍ਹਾਂ ਤੋਂ ਇਹ ਜਿਨ੍ਹਾਂ ਨੂੰ
ਉਹ ਬਿਲਕੁਲ ਉਹ ਤਫਤੀਸ਼ ਦਾ ਪਾਰਟ ਹੈ ਜੀ, ਜਾਂ ਉਹ ਕੰਪਲੇਨੈਂਟ ਬਣਨਗੇ ਜਾਂ ਉਹ ਦੋਸ਼ੀ ਬਣਨਗੇ, ਜਿਵੇਂ ਜਿਵੇਂ ਉਹਨਾਂ ਦਾ ਰੋਲ ਹੈ ਜਾਂ ਉਹਨਾਂ ਦੇ ਜਿਵੇਂ ਇੰਟੈਂਸ਼ਨ।
ਕੋਈ ਰਿਪੀਟ ਵੀ ਹੋਇਆ ਉਹਨਾਂ ਤੋਂ ਜਿਨ੍ਹਾਂ ਤੋਂ ਵਾਰ-ਵਾਰ?
ਨਹੀਂ ਨਹੀਂ, ਜਿਹੜੇ ਪਹਿਲਾਂ ਲਾਹੌਰੀ ਗੇਟ ਏਰੀਏ 'ਚ ਰਿਕਵਰ ਹੋਏ ਨੇ ਮੋਟਰਸਾਈਕਲ, ਉਹਨਾਂ ਜਿਹੜੇ ਉਹ ਲੋਕ ਨੇ ਵਿਕਟਮ ਨੇ ਜਾਂ ਜਿਨ੍ਹਾਂ ਤੋਂ ਇਹ ਪੈਸੇ ਲਏ ਨੇ ਇਹਨਾਂ ਨੇ, ਉਹ ਇੱਧਰ ਨਹੀਂ ਰਿਪੀਟ ਹੋਏ।
ਕਿਸ ਇਲਾਕੇ ਤੇ?
ਅਲੱਗ-ਅਲੱਗ ਨੇ ਜੀ, ਪਿੰਡਾਂ ਦੇ ਅਲੱਗ-ਅਲੱਗ।
ਪਹਿਲੇ ਵੀ ਚੋਰੀ ਵਗੈਰਾ ਕਰਦੇ ਬਾਹਰ?
ਪਟਿਆਲਾ ਬੈਲਟ ਦੇ ਨੇ ਸਰ।
ਚੋਰੀ ਵਗੈਰਾ ਪਹਿਲੇ ਵੀ ਕਰਦੇ ਰਹੇ ਨੇ?
ਇਹਨਾਂ ਤੇ ਪਹਿਲਾਂ ਇੱਕ ਮੁਕੱਦਮਾ ਚੋਰੀ ਦਾ, ਇਹਨਾਂ ਦੇ ਕੋਈ ਮੁਕੱਦਮਾ ਨਹੀਂ। ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਐਕਟ ਦਾ, ਇਹਦੇ ਚੋਂ ਆਕਾਸ਼ਦੀਪ ਨਾਂ ਦਾ ਮੁੰਡਾ, ਉਹਦੇ ਤੇ ਦਰਜ ਹੈ ਜੀ, ਜੁਲਕਾ ਥਾਣਾ।
ਇਹ ਜ਼ਮਾਨਤ ਤੇ ਬਾਹਰ ਆਇਆ ਹੋਇਆ ਆਕਾਸ਼
ਜੀ ਜੀ ਬਿਲਕੁਲ।
CITY HULCHAL ਦੇ ਲਈ ਪਟਿਆਲਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ।